ਦੇਖੋ, ਅ, ਪੰਜਾਬ ਸਰਕਾਰ ਨੇ ਜਿਹੜੀ ਯੁੱਧ ਨਸ਼ੇ ਵਿਰੁੱਧ ਅ, ਮੁਹਿੰਮ ਚਲਾਈ ਗਈ ਹੈ, ਉਸ ਵਿਸ਼ੇ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ, ਡੀਆਈਜੀ ਸਾਹਿਬ ਅ, ਫਿਰੋਜ਼ਪੁਰ ਰੇਂਜ, ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਦੀਆਂ ਹਦਾਇਤਾਂ ਥੱਲੇ ਜਿਹੜੀ ਬਾਰਡਰ ਦੇ ਉੱਤੇ ਲਗਾਤਾਰ ਚੌਕਸੀ ਵਧਾਈ ਗਈ ਹੈ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ। ਸੋ ਉਸੇ ਲੜੀ ਦੇ ਵਿੱਚ ਅ, ਜਿਹੜੀਆਂ ਅੱਜ ਦੋ ਬਰਾਮਦਗੀਆਂ ਹੋਈਆਂ ਨੇ। ਪਹਿਲੀ ਬਰਾਮਦਗੀ ਤਾਂ ਜਿਹੜੀ ਡੱਲ ਪਿੰਡ ਤੋਂ ਹੋਈ ਹੈ, ਜਿਹਦੇ ਵਿੱਚ ਇੱਕ ਡਰੋਨ ਤੇ ਇੱਕ ਜਿਹੜੀ ਆ ਪੈਕਟ ਦੀ ਰਿਕਵਰੀ ਹੋਈ ਹੈ, ਜਿਹਨੂੰ ਖੋਲ੍ਹ ਕੇ ਚੈੱਕ ਕਰਨ ਤੇ ਪੰਜ ਸੌ ਛੇ ਗ੍ਰਾਮ ਜਿਹੜੀ ਆ ਹੈਰੋਇਨ ਇਹਦੇ ਵਿੱਚੋਂ ਬਰਾਮਦ ਹੋਈ ਹੈ ਤੇ ਇੱਕ ਜਿਹੜਾ ਛੋਟਾ ਡਰੋਨ ਆ ਉਹ ਰਿਕਵਰ ਹੋਇਆ। ਉਸ ਸੰਬੰਧੀ ਥਾਣੇ ਖਾਲੜੇ ਵਿਖੇ ਜਿਹੜੀ ਐਫ ਆਈ ਆਰ ਦਰਜ ਕਰ ਲਈ ਗਈ ਹੈ। ਸੈਕੰਡ ਰਿਕਵਰੀ ਜਿਹੜੀ ਆ ਤਿੰਨ ਪੈਕੇਟ ਹੈਰੋਇਨ ਤੇ ਇੱਕ ਪਿਸਟਲ, ਅ, ਇਹ ਜਿਹੜੀ ਅ, ਕਲਸੀਆਂ ਪਿੰਡ ਤੋਂ ਜਿਹੜੀ ਹੈ ਰਿਕਵਰੀ ਹੋਈ ਹੈ। ਸੋ ਇਸ ਸੰਬੰਧ ਦੇ ਵਿੱਚ ਜਿਹੜੀ ਪ੍ਰੋਸੀਡਿੰਗ ਆ, ਹੁਣ ਅਸੀਂ ਮੌਕੇ ਤੇ ਆਏ ਹੋਏ ਆ, ਹਜੇ ਚੱਲ ਰਹੀ ਹੈ, ਇਹਦਾ ਵੇਟ ਕੀਤਾ ਜਾਣਾ। ਪਰ ਅ, ਜਿਹੜੀ ਇਹ ਪਿਸਟਲ ਹੈ ਇਹ ਗਲੌਕ ਹੈ ਤੇ ਇਹ A X five ਜਿਹੜਾ ਪਿਸਟਲ ਆ ਮੇਡ ਇਨ ਪਾਕਿਸਤਾਨ ਆ ਤੇ ਜਿਹੜੀ ਹੈਰੋਇਨ ਆ ਉਹ ਕਰੀਬ ਕਰੀਬ ਜਿਹੜੀ ਆ ਅ, ਡੇਢ ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ, ਜੋ ਇਹਨੂੰ ਅੰਦਾਜ਼ੇ ਦੇ ਨਾਲ ਪੈਕਟਾਂ ਨੂੰ ਚੈੱਕ ਕਰਨ ਤੋਂ ਲੱਗਦਾ ਵੀ ਡੇਢ ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ ਇਹਦੇ ਵਿੱਚੋਂ ਬਰਾਮਦ ਹੋਊਗੀ, ਜਿਹਦਾ ਅਜੇ ਵੇਟ ਕੀਤਾ ਜਾਣਾ। ਇੱਕ ਇਹਦੇ ਵਿੱਚ ਮੋਟਰਸਾਈਕਲ ਜਿਹੜੇ ਦੋਸ਼ੀ ਮੌਕੇ ਤੋਂ ਛੱਡ ਕੇ ਭੱਜੇ ਨੇ, ਜਿਹੜੇ ਸਸਪੈਕਟਡ ਪਰਸਨ ਸੀ, ਜਦੋਂ ਸਰਚ ਆਪਰੇਸ਼ਨ ਕੀਤਾ ਗਿਆ ਛੱਡ ਕੇ ਭੱਜੇ ਨੇ, ਉਹ ਮੋਟਰਸਾਈਕਲ ਵੀ ਅਸੀਂ ਜਿਹੜਾ ਸਪਲੈਂਡਰ ਉਹ ਕਬਜ਼ੇ ਦੇ ਵਿੱਚ ਲਿਆ। ਸੋ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਚੁਕੰਨੀ ਤੇ ਸਤਰਕ ਆ ਤੇ ਸਾਂਝੀਵਾਲਤਾ ਦਾ ਨਤੀਜਾ ਹੈ ਕਿ ਲਗਾਤਾਰ ਜਿਹੜੀਆਂ ਬਰਾਮਦਗੀਆਂ ਹੋ ਰਹੀਆਂ ਨੇ। ਸੋ ਅੱਜ ਵੀ ਤੁਸੀਂ ਅ, ਦੇਖੋਗੇ ਕਿ ਦੋ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਆ ਇਹ ਅ, ਇੱਥੋਂ ਬਾਰਡਰ ਤੋਂ ਅਸੀਂ ਰਿਕਵਰ ਕੀਤੀ ਹੈ। ਜਿੱਥੇ ਅਸੀਂ ਨਾਕਾਬੰਦੀ ਵੀ ਸੈਕੰਡ ਡਿਫੈਂਸ ਲਾਈਨ ਤੇ ਅ, ਪੰਜਾਬ ਪੁਲਿਸ ਨੇ ਕੀਤੀ ਆ, ਉੱਥੇ ਫਸਟ ਜਿਹੜੀ ਆ ਡਿਫੈਂਸ ਦੇ ਉੱਤੇ ਬੀਐਸਐਫ ਵੀ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਆ। ਸੋ ਲਗਾਤਾਰ ਅਸੀਂ ਜਿਹੜੀਆਂ ਪਾਕਿਸਤਾਨੀ ਸਮਗਲਰਾਂ ਦੀਆਂ ਤੇ ਸਾਡੀਆਂ ਕਾਲੀਆਂ ਭੇਡਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ, ਉਹਨਾਂ ਨੂੰ ਸਫਲ ਨਹੀਂ ਹੋਣ ਦੇ ਰਹੇ। ਆ ਤੁਸੀਂ ਪੁਲਵਾਮਾ ਦੇ ਵਿੱਚ ਵੇਖਿਆ ਹੋਵੇਗਾ ਕਿ ਅ, ਪਾਕਿਸਤਾਨੀ ਕਹਿ ਲਈਏ ਜਾਂ ਅੱਤਵਾਦੀ ਘਟਨਾਵਾਂ ਕਹਿ ਲਈਏ ਵੀ ਉਹਨਾਂ ਨੇ ਨਿਹੱਥੇ ਵਿਅਕਤੀਆਂ ਨੂੰ ਮਾਰਿਆ ਤੇ ਅੱਜ ਦੀ ਤਰੀਕ ਦੇ ਵਿੱਚ ਸਾਡੀ ਪਾਕਿਸਤਾਨ ਨਾਲ ਪੂਰੀ ਰੋਸ ਆ। ਪਰ ਮੈਂ ਦੁਰਫਿੱਟੇ ਮੂੰਹ ਕਹਿੰਦਾ ਆ ਜਾਂ ਲਾਹਨਤ ਪਾਉਂਦਾ ਆ ਅਜਿਹੀਆਂ ਕਾਲੀਆਂ ਭੇਡਾਂ ਨੂੰ ਜਿਹੜੀਆਂ ਇੰਡੀਆ 'ਚ ਇਹਨਾਂ ਹਾਲਾਤਾਂ 'ਚ ਵੀ ਬੈਠ ਕੇ ਪਾਕਿਸਤਾਨੀ ਸਮਗਲਰਾਂ ਦੇ ਹੱਥਾਂ ਵਿੱਚ ਖੇਡ ਕੇ ਹੈਰੋਇਨ ਮੰਗਾਉਂਦੀਆਂ ਨੇ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਦੀਆਂ ਨੇ। ਸੋ ਅਸੀਂ ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਬਖਸ਼ਾਂਗੇ। ਜੋ ਹਾਲਾਤ ਇਹ ਸਾਡੇ ਨੌਜਵਾਨਾਂ ਦੀ ਕਰਦੇ, ਉਹਦੇ ਨਾਲੋਂ ਵੱਧ ਹਾਲਾਤ ਜਿਹੜੀ ਅਸੀਂ ਕਾਨੂੰਨ ਮੁਤਾਬਕ ਇਹਨਾਂ